ਪੋਦੇਚਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ 3 ਜਿਹੜੇ ਫਿਊਜ ਆ ਉਹ ਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵਿੰਦਰ ਸਿੰਘ ਸੀਦਾ ਇੱਕ ਗੋਦੀ ਡੀਪੀਸੀ ਦਾ ਤੇ ਐਂਡ ਉਸ ਤੋਂ 라ਵਾ ਇੱਕ ਜਗਵਿੰਦਰ ਸਿੰਘ ਤੇ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘ ਦਾ ਹਰਜਿੰਦਰ ਸਿੰਘ ਐਲਈਐਸ ਜਿੰਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਐਸੇ ਡੀਲਾਂ ਦੇ ਨੂੰ ਲੈ ਕੇ ਇਹਨਾਂ ਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਐਕਸ਼ਨ ਲਿਆ ਪਰ ਜਿਹੜੇ ਲੋਕ ਪਰਮੇਤੇ ਬੈਠੇ ਆ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਨੂੰ ਪਤਾ ਲੱਗਿਆ ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ ਨਹੀਂ ਅਕਿਊਜ਼ ਆਪਸੀ ਅਕਿਊਜ਼ ਨੂੰ ਰੈਸਟ ਕੀਤਾ ਹੈ ਮਨੂੰ ਕ੍ਰਾਈਮ ਆਫੀਸ ਨੂੰ ਪੁਛਤਾਛ ਨਹੀਂ ਕਰੀਏ ਆ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ ਕਿਉਂਕਿ ਇਹ ਜਿਹੜਾ ਮਨਨ ਵਾਲਾ ਸੀਗਾ ਐਕਟੀਵਿਸਟੀ ਦਾ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ ਜੀ ਥੋੜਾ ਅੱਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਇੱਕ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਰੈਸਟ ਕੀਤਾ ਉਹਦੇ ਨਾਲ ਪੁਸ਼ ਟੱਚ ਕਰੀਏ ਐਂਡ ਅਜੇ ਇਹਨੂੰ ਪੇਸ਼ ਕਰਾਂਗੇ ਪੁਲਿਸ ਦੀ ਮਾਰਦ ਤੇ ਲੈਵਾਂਗੇ ਡੂੰਗਾ ਇਹਨਾਂ ਨੂੰ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ ਜੇ ਗੱਲ ਪੈਸੇ ਦੀ ਆਪਾਂ ਚ ਕਹੀ ਹੈ ਐਗਜ਼ਿਟ ਤੋਂ ਨਹੀਂ ਕਹਿ ਸਕਦੇ ਲੇਕਿਨ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀ ਉਸ ਦੌਰਾਨ ਇਹਨਾਂ ਦੀ ਉੱਥੇ ਗਲਬਾਤ ਹੋਈ ਐਂਡ ਇਹਦੇ ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ ਪੁਲਿਸ ਉਹਦਾ ਨਾਮ ਨਹੀਂ ਲੈ ਸਕਦੀ ਬਿਕੋਜ਼ ਆਫ ਸਿਕਿਉਰਿਟੀ ਰੀਜ਼ਨ ਉਹਦੇ ਸਾਹਮਣੇ ਸਰ ਜਦੋਂ ਗੋਲੀ ਮਾਰੀ ਗਈ ਹੈ ਕਿਸੇ ਪ੍ਰਕਾਰ ਦਾ ਵਿਕਤੀ ਮਲੋ ਕੋ ਕਸਾ ਕਰਦਾ ਸੀ ਅਸੀਂ ਐਸੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ ਉਹ ਅਸੀਂ ਕਰਾਉਣਾ ਪਾਣਾ ਹੈ ਕਰਾਣਗੇ ਕੀ ਨਾ ਮੈਡੀਕਲ ਵਗੈਰਾ ਕਰਾਣਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈ ਸੈਕੰਡ ਵਨ ਇੱਕ ਚੀਜ਼ ਐਸੀ ਕਿ ਕੀ ਬੇਗਾ ਪੁਲਿਸ ਨੇ ਇਸਾ ਲਾਇਸੈਂਸ ਜਾਂ ਅਸਨ ਲਾਇਸੈਂਸ ਜਮ੍ਹਾਂ ਕਰਾ ਲਿਆ ਇਹ ਬਿਲਕੁਲ ਬੇਬੁਨੀਆਦੀ ਗੱਲ ਹੈਗੀ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਹਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ बेचना ਚਾਹੁੰਦਾ ਸੀਗਾ ਉਹ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚ ਹੈਗਾ ਨਹੀਂ ਵੈਪਨ ਮਾਸਟਰੀਸ ਨੇ ਅਪਲਾਈ ਕੀਤਾ ਪਰ ਇੱਕ ਗੱਲ ਹੋਰ ਇਹਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕ ਗੱਲ ਹੋ ਸਾਹਮਣੇ ਆਈ ਹੈ ਜੀ ਕਹਿੰਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਜੀ ਨਹੀਂ ਪ੍ਰੋਟੈਕਸ਼ਨ ਵਾਲੀ ਜੇ ਆਪਾਂ ਇਹੋ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾਂ ਦੇ ਨਾਲ ਇਹਨਾਂ ਦਾ ਆਪਸ਼ਰੀ ਹੋਇਆ ਇਹਦੇ ਨਾਲ ਹੀ ਰਹਿੰਦੇ ਸੀਗੇ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨੂੰ ਇਦਾਂ ਸੱਡਨ ਐਂਡ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦੇ ਵਿੱਚ ਹੋਇਆ ਇਹ ਵੀ ਮੈਨਰ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਦੱਸਾਂਗੇ ਬਟ ਜੋ ਪ੍ਰਾਈਮਰ ਫੇਸਿਸ ਜੋ ਦੇਖਣੇ ਬਲੇ ਇਹਦੇ ਨਾਲ ਦੇ ਬੰਦੇ ਸੀ ਸਰ ਕਿਸੇ ਦਾ ਵੀ ਮਤਲਬ ਕੋਈ ਪਰ ਐਪਲੀਕੇਸ਼ਨ ਪ੍ਰੋਟੈਕਸ਼ਨ ਲਈ ਦਿੱਤੀ ਗਈ ਸੀ ਇਹਨਾਂ ਦੇ ਲੋਕਾਂ ਨੂੰ ਐਜ ਜੋ ਸੱਚ ਆਪਣੇ ਕੋਲ ਹੈ ਬਾਈ ਵੈਰੀਫਾਈ ਕਰਨਗੇ ਮਤਲਬ ਸਰ ਇੱਕ ਇੱਕ ਕੰਦੇ ਹੈ ਇੱਕ ਜਿਹੜਾ ਜਿਹੜੇ ਹਥਿਆਰ ਨਾਲ ਉਹ ਤੇ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਵਿੰਦਰ ਸੀ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਇਹ ਫਿਲਹਾਲ ਅਸੀਂ ਤਿੰਨ ਜਿਹੜੇ ਜੀ ਕਿਉਂ ਜੋ ਉਹਨਾਂ ਨੂੰ ਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਮੇ ਜੋ ਵੀ ਚੀਜ਼ ਹੋਊਗੀ ਉਹ ਤੁਹਾਡੇ ਨਾਲ ਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਜਾਉਣਾ ਇਹ ਕੱਲ ਅਸੀਂ ਦੋ ਅਸੀਂ ਲੋਕਲ ਹੀ ਇੱਥੇ ਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਈਪੋਰਟ ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ ਤੁਸੀਂ ਕਿਹਨੂੰ ਕੋਈ ਨਾਮ ਲੈ ਕੇ ਆਇਆ ਸੀ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਆ ਤਿੰਨਾਂ ਦੀ ਦੋ ਆਦਾ ਜਿਹੜਾ ਸੀਗਾ ਫੈਮਿਲੀ ਨੇ ਦੋ ਆਦਾ ਨਾਮ ਲਿਖਵਾਇਆ ਸੀਗਾ ਦੀਪੀ ਦਾ ਐਂਡ ਤੇ ਜਿਹੜਾ ਮੈਂ ਜਿੰਦਲ ਜਿੰਦਲ ਦਾ ਐਂਡ ਸੈਕਿੰਡ ਵਨ اے سی ਦਾ ਇਹ ਨਾਲ ਵੈਪਲ ਲੈਂਡ ਉਥੋਂ ਗਿਆ ਸੀਗਾ ਇਹਦੇ ਨਾਲ ਗਿਆ ਸੀ ਤਾਂ ਤੋਂ ਬਾਕੀ ਇਨਵੈਸਟੀਗੇਸ਼ਨ ਹੋ ਗਈ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਪਿੰਨਿੰਗ ਦਿਨ ਹੋਈ ਸੀ ਵੈਪਲ ਲੈਂਡ ਦੇ ਨਾਲ ਹੁਣ 10 15 ਦਿਨ ਪਹਿਲੇ ਇਹ ਤਿੰਨੇ ਬੰਦੇ ਕੋਈ ਇਹ ਕੋਈ ਗੱਲ ਸਾਹਮਣੇ ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਨਹੀਂ ਅੱਭੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਿਹੜਾ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅੱਜ ਹੀ 15-20 ਮਿੰਟ ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸੀ ਦੀ ਇਸ ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਇੰਟਰੋ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇਸ ਬਾਰੇ ਇੱਕ ਗੱਲ ਹੋਰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉਹ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਣੀ ਵਾਇਰਲ ਦੁਬਾਰਾ ਹੋ ਰਹੀ ਹੈ ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਵੇ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਿਸ ਕਰੋ ਅਕਿਊਜ਼ ਸਾਡੇ ਕੋਲੇ ਹੈਗਾ ਜਿਸਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਸ਼ਟਾਜ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸੱਚ ਜਾਂ ਤੇ ਦੋ ਰਾਉਂਡ ਫਾਇਰ ਹੋਇਆ ਜੀ ਕੁਝ ਪਤਾ ਇੱਕ ਹੀ ਰਾਉਂਡ ਪਾਇਆ ਇੱਕ ਜਗENDER ਸਿੰਘ ਦਾ ਸੈਣਾ ਪਿੰਡ ਦਾ ਹੀ ਸੀ ਇੱਕ ਹੀ ਰਾਉਂਡ ਜਗENDER ਸਿੰਘ ਦੇ ਵੱਜੀ ਉਹ ਗੋਲੀ ਇੱਧਰ ਵੱਜੀ ਤੇ ਇੱਧਰ ਨਿਕਲੀ ਉਹ ਮੈਡੀਕਲ ਰਿਪੋਰਟ ਵਿੱਚ ਆਜੀ ਉਸ ਇੱਕ ਸਰ ਜਿਹੜਾ ਜਗENDER ਸਿੰਘ ਉਹ ਇਸੇ ਹੀ ਪਿੰਡ ਦਾ ਜੀ ਹਾਂ ਜੀ ਜੀ ਸੈਣਾ ਪਿੰਡ ਦਾ ਹੈ ਸਾਡੇ ਦੋਸ਼ ਇਸੇ ਪਿੰਡ ਦੇ